ਜਿਹੜੀ ਪੰਜਾਬ ਦੀ ਸਿਆਸਤ ਹੈ, ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਪਹਿਲਾਂ ਆਪਾਂ ਜਦੋਂ ਪੰਜਾਬ ਇੱਕੀ ਦੇ ਵਿੱਚ ਬਦਲਾਅ ਭਾਲਦਾ ਸੀ, ਉਦੋਂ ਪੰਜਾਬ ਨੂੰ ਇੱਕ ਇਮਾਨਦਾਰ ਮੁੱਖ ਮੰਤਰੀ ਦੀ ਲੋੜ ਸੀ, ਤਾਂ ਉਦੋਂ ਦੋ ਹੀ ਇਮਾਨਦਾਰ ਮੁੱਖ ਮੰਤਰੀ ਦਿਖਦੇ ਸੀ ਪੰਜਾਬ ਨੂੰ, ਜਾਂ ਇੱਕ ਭਗਵੰਤ ਮਾਨ ਜਾਂ ਨਵਜੋਤ ਸਿੰਘ ਸਿੱਧੂ। ਤੇ ਫਿਰ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਐਜ਼ ਅ ਮੁੱਖ ਮੰਤਰੀ ਪ੍ਰੈਜ਼ੈਂਟ ਹੀ ਨਹੀਂ ਕੀਤਾ, ਤਾਂ ਫਿਰ ਲੋਕਾਂ ਨੇ ਭਗਵੰਤ ਮਾਨ ਚੁਣ ਲਿਆ। ਜਦੋਂ ਭਗਵੰਤ ਮਾਨ ਚੁਣਿਆ ਤਾਂ ਲੋਕ ਹੁਣ ਪਛਤਾ ਰਹੇ ਨੇ। ਤਾਂ ਜਦੋਂ ਤੁਸੀਂ ਹੁਣ ਗੱਲ ਆ ਰਹੀ ਹੈ ਦੁਬਾਰਾ ਇਲੈਕਸ਼ਨਸ ਦੀ ਦੋ ਹਜ਼ਾਰ ਸਤਾਈ ਦੀ, ਤਾਂ ਉਹਦੇ ਵਿੱਚ ਤੁਸੀਂ ਕਿਹੜੇ ਬੰਦੇ ਨੂੰ ਪ੍ਰੈਜ਼ੈਂਟ ਕਰੋਗੇ ਕਿ ਪੰਜਾਬ ਉਹ ਤੇ ਭਰੋਸਾ ਕਰ ਲੇ? ਇੱਕ ਮਿੰਟ ਰਾਓ ਵਰਿੰਦਰ ਬਾਈ, ਪੰਜਾਬ ਉਹ ਤੇ ਭਰੋਸਾ ਕਰੂਗਾ ਜਿਹੜੇ ਬੰਦੇ ਨੇ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਕੀਤਾ ਹੋਵੇ, ਜਿਹਤੇ ਟੈਗ ਲੱਗਦਾ ਹੋਵੇ ਇਮਾਨਦਾਰੀ ਦਾ, ਜਿਹਨੇ ਕੋਈ ਜਿਵੇਂ ਕਰਤਾਰਪੁਰ ਸਾਹਿਬ ਦਾ ਲੰਘ ਹੈ, ਜਿਹਨੇ ਵੱਡੇ ਵੱਡੇ ਕੋਈ ਅਹੁਦੇ ਛੱਡੇ ਹੋਣ, ਜਿਹਨੇ ਆਪਦੇ ਬਹੁਤ ਵੱਡੇ ਸੀਨੀਅਰ ਲੀਡਰ, ਜਿੱਥੇ ਲੋਕ ਇੱਕ ਵਾਰੀ ਬੰਦਾ ਤਰਸਦਾ ਬਈ ਮੈਨੂੰ ਇੱਕ ਮਿੰਟ ਦੇ ਦਿਓ ਜੀ, ਮੈਂ ਆਪਦਾ ਨਾਮ ਹੀ ਬੋਲਦਾ, ਉਹਦੇ ਅੱਗੇ ਬੋਲਣ ਤੋਂ ਮਨਾ ਕਰਤਾ ਹੋਵੇ, ਨਾ ਜੀ ਮੈਂ ਨਹੀਂ ਬੋਲਣਾ। ਕਿਉਂ? ਕਿਉਂਕਿ ਉਸ ਬੰਦੇ ਦੇ ਵਿੱਚ ਇੱਕ ਇਮਾਨਦਾਰੀ ਦੀ ਤਾਕਤ ਹੈ।
ਠੀਕ ਹੈ, ਤੁਸੀਂ ਕਿਹਾ ਕਿ ਸੀਐਮ ਭਗਵੰਤ ਮਾਨ ਨੂੰ ਬਣਾ ਕੇ ਲੋਕ ਹੁਣ ਪਛਤਾ ਰਹੇ ਨੇ, ਕੀ ਗਾਰੰਟੀ ਹੈ ਕਿ ਜੇ ਨਵਜੋਤ ਸਿੰਘ ਸਿੱਧੂ ਨੂੰ ਬਣਾਇਆ ਹੁੰਦਾ ਲੋਕ ਪਛਤਾਉਂਦੇ ਨਾ?
ਕਿ ਜਿਹੜਾ ਬੰਦਾ ਕੱਲਾ ਖੜ ਕੇ ਕਰਤਾਰਪੁਰ ਸਾਹਿਬ ਦਾ ਲਾਂਘਾ ਖਲਵਾ ਸਕਦਾ ਹੈ, ਜਦੋਂ ਤੁਸੀਂ ਉਹਨੂੰ ਐਂਟੀ ਨੈਸ਼ਨਲਿਸਟ ਕਹਿਤਾ, ਉਹਨੂੰ ਜੱਫੀ ਤੇ ਸਵਾਲ ਕਰਤੇ, ਜਦੋਂ ਉਸ ਬੰਦੇ ਨੂੰ ਪਤਾ ਬਈ ਮੈਨੂੰ ਪਤਾ ਮੈਂ ਕੀ ਕਰ ਰਿਹਾ, ਇਹ ਸਾਰੇ ਬੰਦੇ ਮੇਰੇ ਭਾਈ ਕੱਲ ਨੂੰ ਇਹ ਮੇਰੀ ਵਾਹ ਵਾਹ ਕਰਨਗੇ।
ਚਲੋ ਲਾਂਘਾ
ਦੇਖੋ ਦੇਖੋ ਇੱਕ ਐਗਜ਼ਾਮਪਲ ਇੱਕ ਸੈੱਟ ਕਰ ਸਕਦਾ ਨਾ ਬੰਦਾ ਆਪਦਾ ਦਿਲ ਤਾਂ ਤੋੜ। ਮੈਂ ਜੇ ਤੁਸੀਂ ਕਹੋ ਨਵਜੋਤ ਸਿੰਘ ਸਿੱਧੂ ਆਪਦਾ ਦਿਲ ਖੋਲ ਕੇ ਦਿਖਾ ਦੇਵੇ, ਉਹ ਤਾਂ ਨਹੀਂ ਦਿਖਾ ਸਕਦਾ ਨਾ, ਉਹਦੇ ਐਕਸ਼ਨਸ ਹੀ ਦੱਸਣਗੇ ਨਾ। ਜਿਹੜਾ ਬੰਦਾ ਮੰਤਰੀ ਰਹਿੰਦੇ ਹੋਏ ਮੰਤਰੀਸ਼ਿਪ ਛੱਡ ਦੇਵੇ, ਜਿਹੜਾ ਪੀਸੀਸੀ ਪ੍ਰੈਜ਼ੀਡੈਂਟ ਰਹਿੰਦੇ ਹੋਏ ਪੰਜਾਬ ਵਾਸਤੇ, ਪੰਜਾਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਵਾਸਤੇ ਆਪਣੀ ਅਹੁਦਿਆਂ ਨੂੰ ਲੱਤ ਮਾਰਦੇ।